ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸਾਰੇ ਜਾਣਦੇ ਹੋ ਵੀ ਕੱਲ ਦਾ ਜਿਹੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਮਸਲਾ ਕਿ ਸ਼ਹੀਦ ਭਾਈ ਸੰਗਤ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਕਲਗੀ ਤੋੜਾ ਦਿੱਤਾ ਤੇ ਪੰਜ ਗਰਾਈਆਂ ਨਗਰ ਵਿੱਚ ਸਮਾਗਮ ਸੀ, ਜਿੱਥੇ ਵੀਰ ਜੀ ਹੁਣੀ ਸਾਰੇ ਸਨ, ਬਾਬਾ ਜੀ ਹੁਣੀ। ਇਹ ਨੇ 13-13 ਦੀ ਜਥੇਬੰਦੀ ਜਿਨ੍ਹਾਂ ਦਾ ਜ਼ਿਕਰ ਆਪਾਂ ਲਾਈਵ ਦੇ ਵਿੱਚ ਕੀਤਾ ਸੀ। ਹੁਣ ਉੱਥੇ ਇਹ ਵੀ ਜਾਣਦੇ ਨੇ, ਅਸੀਂ ਵੀ ਜਾਣਦੇ ਹਾਂ, ਬਹੁਤ ਗਿਣਤੀ ਦੇ ਵਿੱਚ ਸਿੰਘ ਸਨ। ਹੁਣ ਸਾਰੇ ਜਾਣੇ ਇਕੱਠੇ ਬੈਠੇ ਆ, ਤੁਹਾਡੇ ਨਾਲ ਵੀ ਉਹ ਆ ਕੇ ਬੈਠੇ ਨੇ ਜਿਨ੍ਹਾਂ ਨੇ ਵਿਰੋਧਤਾ ਕੀਤੀ, ਆਪ ਜੀ ਵੀ ਰੋਕਦੇ ਰਹੇ ਜਾਂ ਕਿਵੇਂ ਵੀ। ਉਹ ਹੁਣ ਜਿਵੇਂ ਹੁਣ ਇੱਕ ਦੂਜੇ ਨੂੰ ਵਿਖਾਇਆ ਵੀ ਇਹ ਭਾਈ ਆਪਾਂ ਬੰਦਿਆਂ ਦੀ ਪਛਾਣ ਤਾਂ ਕਰਨੀ ਸੀ ਵੀ ਜਿਨ੍ਹਾਂ ਨੇ ਕੀਤਾ ਕੁਛ, ਉਹ ਤੇ ਆਪਣਾ ਫਰਜ਼ ਬਣਦਾ ਸੀ। ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ ਇਹਨਾਂ ਸਿੰਘਾਂ ਨਾਲ ਸੰਬੰਧਿਤ ਕਰਕੇ ਆਪ ਜੀ ਸਾਰੇ ਇੱਕੋ ਬਾਣੇ ਦੇ ਵਿੱਚ ਆ, ਗੋਲ ਦਸਤਾਰੇ ਨੇ।
13-13
ਉਹ ਹੋ ਜਾਂਦਾ ਨਾ ਵੀ ਹੁਣ ਜੇ ਕਿਸੇ ਨੇ ਮੈਂ ਗੋਲ ਦਸਤਾਰ ਸਜਾ ਲਈ ਤੇ ਸਾਨੂੰ ਇੱਕ ਜਥੇਬੰਦੀ ਦੇ ਨਾਲ ਜੋੜ ਦੇਣਾ। ਉਹ ਜਿਹੜਾ ਵੀਰ ਸੀ ਉਹ 13-13 ਦੀ ਜਥੇਬੰਦੀ ਨਾਲੋਂ ਨਹੀਂ ਸੀ, ਇੱਕ ਜਾਣੇ ਕਰਕੇ ਹੀ 13-13 ਦੀ ਜਥੇਬੰਦੀ ਦਾ ਜ਼ਿਕਰ ਕੀਤਾ ਕਰਕੇ ਇਹ ਉੱਥੇ ਮੌਜੂਦ ਸਨ।
ਉਹ ਉਦਾਂ ਹੀ ਨਾਲ
ਇਹਨਾਂ ਨੇ ਕੋਈ ਵਿਰੋਧਤਾ ਨਹੀਂ ਕੀਤੀ ਹੈ ਜਿਹੜੇ ਮੇਰੇ ਵੀਰ ਆਏ ਨੇ। ਮੈਂ ਸੰਗਤ ਨੂੰ ਇਹ ਜਿਹੜਾ ਸੀਗਾ ਸਾਨੂੰ ਮਿਸ ਅੰਡਰਸਟੈਂਡਿੰਗ ਹੋਈ ਆ ਸਮਝਣ ਦੇ ਵਿੱਚ ਜਾਂ ਕਿਵੇਂ ਵੀ ਕਰਕੇ, ਜਦੋਂ ਇਦਾਂ ਦਾ ਮਸਲਾ ਹੋ ਜਾਵੇ ਜਾਂ ਕਿਵੇਂ ਵੀ, ਆਹ ਜਿਹੜੇ ਵੀਰ ਜੀ ਇੱਧਰ ਉਹਨਾਂ ਨੂੰ ਆਪਾਂ ਲਿਆ ਨਹੀਂ ਸਕਦੇ ਕਰਕੇ ਡਿਊਟੀ ਵਾਲੇ ਨੇ, ਅਸੀਂ ਬੈਠੇ ਨਾਲ ਇਹਨਾਂ ਨੇ ਭੇਜਿਆ ਕਰਕੇ ਉਦੋਂ ਬਹੁਤ ਸਾਰੀਆਂ ਗੱਲਾਂ ਸੀ, ਸੰਗਤ ਬਹੁਤ ਬੈਰਾਗ ਦੇ ਵਿੱਚ ਸੀ, ਸਾਡਾ ਮਨ ਪਰੇਸ਼ਾਨ ਹੋਇਆ, ਸਾਰਿਆਂ ਦਾ ਮਨ ਪਰੇਸ਼ਾਨ ਹੋਇਆ, ਪਤਾ ਹੀ ਨਹੀਂ ਲੱਗਦਾ ਵੀ ਕਿੱਧਰੋਂ ਕੀ ਚੱਲ ਰਿਹਾ, ਕਿੱਧਰੋਂ ਨਹੀਂ ਚੱਲ ਰਿਹਾ। ਸਾਰਾ ਕੁਝ ਮਹਾਰਾਜ ਦੀ ਹਜ਼ੂਰੀ 'ਚ ਸਮੇਟਣ ਤੋਂ ਬਾਅਦ ਵੀ ਇਹ ਗੱਲਾਂ ਹੋਈਆਂ ਨੇ। ਕੁਝ ਗੱਲਾਂ ਸਾਨੂੰ ਜਾਣ ਤੋਂ ਬਾਅਦ ਪਤਾ ਲੱਗੀਆਂ ਨੇ ਜਿਹੜੀਆਂ ਕਿ ਸਿੰਘ ਸਾਹਿਬ ਹੋਣੀ ਉੱਥੇ ਮੌਜੂਦ ਸਨ। ਇਸ ਕਰਕੇ ਵੀਰ ਜੀ ਹੋਣੀ ਸਾਡੇ ਕੋਲ ਚੇਚਾ ਚੱਲ ਕੇ ਆਏ ਆ, ਜੀ ਆਇਆਂ ਨੂੰ ਵੀ ਕਰਦੇ ਆ, ਧੰਨਵਾਦ। ਤੁਸੀਂ ਆਪਣੀ ਭੈਣ ਸਮਝ ਕੇ ਮੈਨੂੰ ਬਹੁਤ ਮਾਣ ਆ। ਮੇਰਾ ਮਨ ਪਰੇਸ਼ਾਨ ਹੋਇਆ ਹੈਗੇ। ਵੇਖੋ, ਔਰਤ ਦਾ ਇੱਕ ਕਹਿ ਲਓ ਵੀ ਸੁਭਾਅ ਹੁੰਦਾ ਜਾਂ ਕਿਵੇਂ ਵੀ ਆ, ਜਦੋਂ ਬਹੁਤ ਆਪਾਂ ਸੱਚੇ ਹੋ ਕੇ ਵਿਚਰਦੇ ਆ ਜਾਂ ਕਿਵੇਂ ਵੀ ਆ, ਫਿਰ ਇੱਕ ਵਾਰ ਮਨ ਉਦਾਸ ਤਾਂ ਹੋ ਜਾਂਦਾ ਵੀ ਭਾਈ ਜਦ ਅਸੀਂ ਹੈ ਹੀ ਤੁਹਾਨੂੰ ਸਮਰਪਿਤ ਤੇ ਜਦੋਂ ਇਦਾਂ ਦੀਆਂ ਗੱਲਾਂ ਹੋ ਜਾਣ ਫਿਰ ਮਨ ਪਰੇਸ਼ਾਨ ਹੋ ਜਾਂਦਾ। ਤੇ ਮੁੱਕ ਦੀ ਗੱਲ ਮੈਂ ਇਹੋ ਕਰਾਂ ਕਰਕੇ ਬਹੁਤ ਮੀਡੀਆ ਬੜਾ ਕੁਝ ਸਾਨੂੰ ਕਹਿੰਦੇ ਆ ਵੀ ਵੀਡੀਓ ਕਰੋ, ਉਹ ਕਰੋ, ਜੋ ਕਰੋ। ਮੇਰਾ ਕੱਲ ਵੀ ਜਿਹੜਾ ਸਟੇਜ ਦੇ ਉੱਪਰ ਸੰਗਤ ਨਾਲ ਵਿਚਾਰ ਸੀ, ਅੱਜ ਵੀ ਮੈਂ ਉਸੇ ਵਿਚਾਰ ਦੇ ਉੱਤੇ ਆ। ਜੋ ਮੈਂ ਬੋਲ ਕੇ ਕਿਹਾ ਵੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ, ਸਾਨੂੰ ਇੱਕ ਪਾਸੇ ਲਾਉਣਾ ਚਾਹੀਦਾ, ਤੁਸੀਂ ਵੀ ਸਹਿਮਤ ਹੋ, ਹੋਣਾ ਚਾਹੀਦਾ। ਤੇ 13-13 ਦੇ ਵੀਰ ਸਾਡੇ ਕੋਲ ਆਏ ਨੇ ਤੇ ਜੇ ਕੋਈ ਵੀ ਆਪਣੇ ਆਪ ਨੂੰ ਉਹਨਾਂ ਚੋਂ ਕਹਿੰਦਾ ਹੋਵੇ ਵੀ ਹਾਂ ਵੀ ਅਸੀਂ ਇਹਨਾਂ ਨਾਲ ਆਏ ਸੀ ਜਾਂ ਉਹਨਾਂ ਦੇ ਕਹਿਣ ਤੇ ਆਏ ਸੀ, ਤੇ ਮੈਂ ਇਹ ਸੰਗਤ ਦੇ ਭੁਲੇਖੇ ਚੋਂ ਕੱਢਦੀ ਹੈ ਵੀ ਭਾਈ ਇਹਨਾਂ ਦਾ ਕੋਈ ਕਸੂਰ ਨਹੀਂ, ਅਸੀਂ ਵੀ ਆਪਣੇ ਵੱਲੋਂ ਜੀ ਆਇਆਂ ਨੂੰ ਵੀ ਕਰਦੇ ਧੰਨਵਾਦ। ਮਿਸ ਅੰਡਰਸਟੈਂਡਿੰਗਾਂ ਹੋ ਜਾਂਦੀਆਂ ਤੇ ਉਹ ਚੀਜ਼ ਨੂੰ ਆਪ ਜੀ ਮਨ ਤੇ ਨਾ ਲਾਇਓ। ਮੈਂ ਵੀ ਬੇਨਤੀ ਕਰਦੀ ਕਿਉਂਕਿ ਸਮਾਂ ਹੀ ਇਦਾਂ ਦਾ ਸੀ। ਹੁਣ ਉੱਥੇ ਇਹ ਵੀ ਜਾਣਦੇ ਨੇ, ਅਸੀਂ ਵੀ ਜਾਣਦੇ ਹਾਂ, ਬਹੁਤ ਗਿਣਤੀ ਦੇ ਵਿੱਚ ਸਿੰਘ ਸਨ।
ਹੁਣ ਸਾਰੇ ਜਾਣੇ ਇਕੱਠੇ ਬੈਠੇ ਆ, ਤੁਹਾਡੇ ਨਾਲ ਵੀ ਉਹ ਆ ਕੇ ਬੈਠੇ ਨੇ ਜਿਨ੍ਹਾਂ ਨੇ ਵਿਰੋਧਤਾ ਕੀਤੀ, ਆਪ ਜੀ ਵੀ ਰੋਕਦੇ ਰਹੇ ਜਾਂ ਕਿਵੇਂ ਵੀ। ਉਹ ਹੁਣ ਜਿਵੇਂ ਹੁਣ ਇੱਕ ਦੂਜੇ ਨੂੰ ਵਿਖਾਇਆ ਵੀ ਇਹ ਭਾਈ ਆਪਾਂ ਬੰਦਿਆਂ ਦੀ ਪਛਾਣ ਤਾਂ ਕਰਨੀ ਸੀ ਵੀ ਜਿਨ੍ਹਾਂ ਨੇ ਕੀਤਾ ਕੁਛ, ਉਹ ਤੇ ਆਪਣਾ ਫਰਜ਼ ਬਣਦਾ ਸੀ। ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ ਇਹਨਾਂ ਸਿੰਘਾਂ ਨਾਲ ਸੰਬੰਧਿਤ ਕਰਕੇ ਆਪ ਜੀ ਸਾਰੇ ਇੱਕੋ ਬਾਣੇ ਦੇ ਵਿੱਚ ਆ, ਗੋਲ ਦਸਤਾਰੇ ਨੇ।
13 13
ਉਹ ਹੋ ਜਾਂਦਾ ਨਾ ਵੀ ਹੁਣ ਜੇ ਕਿਸੇ ਨੇ ਮੈਂ ਗੋਲ ਦਸਤਾਰ ਸਜਾ ਲਈ ਤੇ ਸਾਨੂੰ ਇੱਕ ਜਥੇਬੰਦੀ ਦੇ ਨਾਲ ਜੋੜ ਦੇਣਾ। ਉਹ ਜਿਹੜਾ ਵੀਰ ਸੀ ਉਹ 13 13 ਦੀ ਜਥੇਬੰਦੀ ਨਾਲੋਂ ਨਹੀਂ ਸੀ, ਇੱਕ ਜਾਣੇ ਕਰਕੇ ਅਸੀਂ 13 13 ਦੀ ਜਥੇਬੰਦੀ ਦਾ ਜ਼ਿਕਰ ਕੀਤਾ ਕਰਕੇ ਇਹ ਉੱਥੇ ਮੌਜੂਦ ਸਨ।
ਉਹ ਉਦਾਂ ਹੀ ਨਾਲ
ਇਹਨਾਂ ਨੇ ਕੋਈ ਵਿਰੋਧਤਾ ਨਹੀਂ ਕੀਤੀ ਹੈ ਜਿਹੜੇ ਮੇਰੇ ਵੀਰ ਆਏ ਨੇ। ਮੈਂ ਸੰਗਤ ਨੂੰ ਇਹ ਜਿਹੜਾ ਸੀਗਾ ਸਾਨੂੰ ਮਿਸ ਅੰਡਰਸਟੈਂਡਿੰਗ ਹੋਈ ਆ ਸਮਝਣ ਦੇ ਵਿੱਚ ਜਾਂ ਕਿਵੇਂ ਵੀ ਕਰਕੇ, ਜਦੋਂ ਇਦਾਂ ਦਾ ਮਸਲਾ ਹੋ ਜਾਵੇ ਜਾਂ ਕਿਵੇਂ ਵੀ, ਆਹ ਜਿਹੜੇ ਵੀਰ ਜੀ ਇੱਧਰ ਉਹਨਾਂ ਨੂੰ ਆਪਾਂ ਲਿਆ ਨਹੀਂ ਸਕਦੇ ਕਰਕੇ ਡਿਊਟੀ ਵਾਲੇ ਨੇ, ਅਸੀਂ ਬੈਠੇ ਨਾਲ ਇਹਨਾਂ ਨੇ ਭੇਜਿਆ ਕਰਕੇ ਉਦੋਂ ਬਹੁਤ ਸਾਰੀਆਂ ਗੱਲਾਂ ਸੀ, ਸੰਗਤ ਬਹੁਤ ਬੈਰਾਗ ਦੇ ਵਿੱਚ ਸੀ, ਸਾਡਾ ਮਨ ਪਰੇਸ਼ਾਨ ਹੋਇਆ, ਸਾਰਿਆਂ ਦਾ ਮਨ ਪਰੇਸ਼ਾਨ ਹੋਇਆ, ਪਤਾ ਹੀ ਨਹੀਂ ਲੱਗਦਾ ਵੀ ਕਿੱਧਰੋਂ ਕੀ ਚੱਲ ਰਿਹਾ, ਕਿੱਧਰੋਂ ਨਹੀਂ ਚੱਲ ਰਿਹਾ। ਸਾਰਾ ਕੁਝ ਮਹਾਰਾਜ ਦੀ ਹਜ਼ੂਰੀ 'ਚ ਸਮੇਟਣ ਤੋਂ ਬਾਅਦ ਵੀ ਇਹ ਗੱਲਾਂ ਹੋਈਆਂ ਨੇ। ਕੁਝ ਗੱਲਾਂ ਸਾਨੂੰ ਜਾਣ ਤੋਂ ਬਾਅਦ ਪਤਾ ਲੱਗੀਆਂ ਨੇ ਜਿਹੜੀਆਂ ਕਿ ਸਿੰਘ ਸਾਹਿਬ ਹੋਣੀ ਉੱਥੇ ਮੌਜੂਦ ਸਨ। ਇਸ ਕਰਕੇ ਵੀਰ ਜੀ ਹੋਣੀ ਸਾਡੇ ਕੋਲ ਚੇਚਾ ਚੱਲ ਕੇ ਆਏ ਆ, ਜੀ ਆਇਆਂ ਨੂੰ ਵੀ ਕਰਦੇ ਆ, ਧੰਨਵਾਦ। ਤੁਸੀਂ ਆਪਣੀ ਭੈਣ ਸਮਝ ਕੇ ਮੈਨੂੰ ਬਹੁਤ ਮਾਣ ਆ। ਮੇਰਾ ਮਨ ਪਰੇਸ਼ਾਨ ਹੋਇਆ ਹੈਗੇ। ਵੇਖੋ, ਔਰਤ ਦਾ ਇੱਕ ਕਹਿ ਲਓ ਵੀ ਸੁਭਾਅ ਹੁੰਦਾ ਜਾਂ ਕਿਵੇਂ ਵੀ ਆ, ਜਦੋਂ ਬਹੁਤ ਆਪਾਂ ਸੱਚੇ ਹੋ ਕੇ ਵਿਚਰਦੇ ਆ ਜਾਂ ਕਿਵੇਂ ਵੀ ਆ, ਫਿਰ ਇੱਕ ਵਾਰ ਮਨ ਉਦਾਸ ਤਾਂ ਹੋ ਜਾਂਦਾ ਵੀ ਭਾਈ ਜਦ ਅਸੀਂ ਹੈ ਹੀ ਤੁਹਾਨੂੰ ਸਮਰਪਿਤ, ਤੇ ਜਦੋਂ ਇਦਾਂ ਦੀਆਂ ਗੱਲਾਂ ਹੋ ਜਾਣ ਫਿਰ ਮਨ ਪਰੇਸ਼ਾਨ ਹੋ ਜਾਂਦਾ। ਤੇ ਮੁੱਕ ਦੀ ਗੱਲ ਮੈਂ ਇਹੋ ਕਰਾਂ ਕਰਕੇ ਬਹੁਤ ਮੀਡੀਆ ਬੜਾ ਕੁਝ ਸਾਨੂੰ ਕਹਿੰਦੇ ਆ ਵੀ ਵੀਡੀਓ ਕਰੋ, ਉਹ ਕਰੋ, ਜੋ ਕਰੋ। ਮੇਰਾ ਕੱਲ ਵੀ ਜਿਹੜਾ ਸਟੇਜ ਦੇ ਉੱਪਰ ਸੰਗਤ ਨਾਲ ਵਿਚਾਰ ਸੀ, ਅੱਜ ਵੀ ਮੈਂ ਉਸੇ ਵਿਚਾਰ ਦੇ ਉੱਤੇ ਆ। ਜੋ ਮੈਂ ਬੋਲ ਕੇ ਕਿਹਾ ਵੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ, ਸਾਨੂੰ ਇੱਕ ਪਾਸੇ ਲਾਉਣਾ ਚਾਹੀਦਾ, ਤੁਸੀਂ ਵੀ ਸਹਿਮਤ ਹੋ, ਹੋਣਾ ਚਾਹੀਦਾ। ਤੇ 13 13 ਦੇ ਵੀਰ ਸਾਡੇ ਕੋਲ ਆਏ ਨੇ, ਤੇ ਜੇ ਕੋਈ ਵੀ ਆਪਣੇ ਆਪ ਨੂੰ ਉਹਨਾਂ ਚੋਂ ਕਹਿੰਦਾ ਹੋਵੇ ਵੀ ਹਾਂ ਵੀ ਅਸੀਂ ਇਹਨਾਂ ਨਾਲ ਆਏ ਸੀ ਜਾਂ ਉਹਨਾਂ ਦੇ ਕਹਿਣ ਤੇ ਆਏ ਸੀ, ਤੇ ਮੈਂ ਇਹ ਸੰਗਤ ਦੇ ਭੁਲੇਖੇ ਚੋਂ ਕੱਢਦੀ ਹੈ ਵੀ ਭਾਈ ਇਹਨਾਂ ਦਾ ਕੋਈ ਕਸੂਰ ਨਹੀਂ, ਅਸੀਂ ਵੀ ਆਪਣੇ ਵੱਲੋਂ ਜੀ ਆਇਆਂ ਨੂੰ ਵੀ ਕਰਦੇ, ਧੰਨਵਾਦ। ਮਿਸ ਅੰਡਰਸਟੈਂਡਿੰਗਾਂ ਹੋ ਜਾਂਦੀਆਂ ਤੇ ਉਸ ਚੀਜ਼ ਨੂੰ ਆਪ ਜੀ ਮਨ ਤੇ ਨਾ ਲਾਇਓ। ਮੈਂ ਵੀ ਬੇਨਤੀ ਕਰਦੀ ਕਿਉਂਕਿ ਸਮਾਂ ਹੀ ਇਦਾਂ ਦਾ।